ਰਾਵੀ ਦੀ ਲਾਈਫ ਵਿੱਚ ਚੀਟਿੰਗ ਦਾ ਕੁਝ ਅਗਰ ਐਕਸਪੀਰੀਅੰਸ ਤੁਸੀਂ ਸ਼ੇਅਰ ਕਰਨਾ ਚਾਹੁੰਦੇ, ਤੁਸੀਂ ਕਰੋਗੇ, ਚਾਹੇ ਦੋਸਤੀ ਵਿੱਚ, ਚਾਹੇ ਪਿਆਰ ਵਿੱਚ?
ਪਿਆਰ ਆ, ਰਿਸ਼ਤਾ ਆ, ਉੱਥੇ ਚੀਟਿੰਗ ਵਰਡ ਆਉਣਾ ਹੀ ਨਹੀਂ ਚਾਹੀਦਾ। ਤੇ ਉਹ ਚੀਜ਼ ਜਿਹੜੀ ਹੁੰਦੀ ਹੈ ਨਾ, ਉਹ ਤੁਹਾਨੂੰ ਤੋੜ ਕੇ ਰੱਖ ਦਿੰਦੀ ਹੈ। ਕਦੇ ਕਦੇ ਤੁਹਾਨੂੰ ਜ਼ਿੰਦਗੀ ਭਰ ਦਾ ਟਰਾਮਾ ਦੇ ਦਿੰਦੀ ਹੈ ਕਿ ਤੁਸੀਂ ਠੀਕ ਹੋਣਾ ਚਾਹੋ ਵੀ ਤਾਂ ਤੁਸੀਂ ਠੀਕ ਨਹੀਂ ਹੋ ਪਾਉਂਦੇ।
ਚੀਟਿੰਗ ਜਦੋਂ ਹੁੰਦੀ ਹੈ ਨਾ, ਤਾਂ ਇੱਕ ਮਾਈਂਡ ਵਿੱਚ ਨਾ ਇੱਕ ਗਰਜਸ ਵੀ ਹੁੰਦੇ, ਰਿਵੈਂਜ, ਤਾਂ ਤੁਸੀਂ ਕੀ ਬਿਲੀਵ ਕਰਦੇ ਹੋ, ਉਹ ਗਰਜ ਰੱਖਣੇ ਚਾਹੀਦੇ ਜਾਂ?
ਦੋ ਢਾਈ ਸਾਲ ਪਹਿਲਾਂ ਤਾਂ ਮੈਂ ਇਦਾਂ ਦੀ ਇਨਸਾਨ ਸੀ ਕਿ ਮੈਂ ਗਰਜ ਬਹੁਤ ਰੱਖਦੀ ਸੀ। ਮੈਂ ਮਾੜਾ ਵੀ ਬੋਲ ਦਿੰਦੀ ਸੀ ਵੀ ਇਦਾਂ ਹੋ ਜੇ ਫਲਾਣੇ ਨਾਲ, ਉੱਦਾਂ ਹੋ ਜੇ।
ਸੋ ਇੱਕ ਨਾ ਟ੍ਰੇਲਰ ਦੇ ਵਿੱਚ ਇੱਕ ਮੂਮੈਂਟ ਆਉਂਦਾ ਹੈ ਜਿੱਥੇ ਤੁਸੀਂ ਨਵੀ ਨੂੰ ਚੀਟਿੰਗ ਕਰਦੇ ਫੜਦੇ ਹੋ, ਤੇ ਉਸ ਚੀਟਿੰਗ ਬਾਰੇ ਮੈਂ ਪੁੱਛਣਾ ਚਾਹੂੰਗੀ ਕਿ ਤੁਹਾਡੀ ਲਾਈਫ ਦੇ ਵਿੱਚ, ਰਾਵੀ ਦੀ ਲਾਈਫ ਵਿੱਚ ਚੀਟਿੰਗ ਦਾ ਕੁਝ ਅਗਰ ਐਕਸਪੀਰੀਅੰਸ ਤੁਸੀਂ ਸ਼ੇਅਰ ਕਰਨਾ ਚਾਹੁੰਦੇ, ਤੁਸੀਂ ਕਰੋਗੇ, ਚਾਹੇ ਦੋਸਤੀ ਵਿੱਚ, ਚਾਹੇ ਪਿਆਰ ਵਿੱਚ, and what do you feel ਕਿ ਉਹ ਕਿਸ ਹੱਦ ਤੱਕ ਅ, ਇੱਕ ਹੁੰਦਾ ਨਾ ਟੋਲਰੈਂਸ ਪਾਵਰ ਨਹੀਂ ਹੋਣੀ ਚਾਹੀਦੀ ਆਫਟਰ ਇੱਕ ਇੱਕ ਹੁੰਦਾ ਨਾ ਦਾਇਰਾ ਹੁੰਦਾ, ਇੱਕ ਲਿਮਿਟੇਸ਼ਨਸ ਹੁੰਦੀਆਂ, ਉਹ ਕਦੋਂ ਤੱਕ, ਕਿੰਨੀ ਹੱਦ ਤੱਕ ਹੋਣੀ ਚਾਹੀਦੀ ਹੈ?
ਪਹਿਲੀ ਗੱਲ ਤਾਂ ਮੈਨੂੰ ਲੱਗਦਾ ਜਿੱਥੇ ਪਿਆਰ ਆ, ਰਿਸ਼ਤਾ ਆ, ਉੱਥੇ ਚੀਟਿੰਗ ਵਰਡ ਆਉਣਾ ਹੀ ਨਹੀਂ ਚਾਹੀਦਾ। ਤੇ ਉਹ ਚੀਜ਼ ਜਿਹੜੀ ਹੁੰਦੀ ਹੈ ਨਾ, ਉਹ ਤੁਹਾਨੂੰ ਤੋੜ ਕੇ ਰੱਖ ਦਿੰਦੀ ਹੈ। ਕਦੇ ਕਦੇ ਤੁਹਾਨੂੰ ਜ਼ਿੰਦਗੀ ਭਰ ਦਾ ਟਰਾਮਾ ਦੇ ਦਿੰਦੀ ਹੈ ਕਿ ਤੁਸੀਂ ਠੀਕ ਹੋਣਾ ਚਾਹੋ ਵੀ ਤਾਂ ਤੁਸੀਂ ਠੀਕ ਨਹੀਂ ਹੋ ਪਾਉਂਦੇ। ਤੇ ਭਰੋਸਾ ਤਾਂ ਇਹੋ ਜਿਹਾ ਟੁੱਟਦਾ ਹੈ ਕਿ ਜੇ ਇੱਕ ਵਾਰ ਟੁੱਟ ਜੇ ਤਾਂ ਦੁਬਾਰਾ ਉਹ ਬਣਦਾ ਨਹੀਂ ਕਿਸੇ ਤੇ। ਸੋ ਇਹੀ ਕਹੂੰਗੀ ਕਿ ਪਰਸਨਲ ਐਕਸਪੀਰੀਅੰਸ ਵੀ ਤਾਂ ਫਿਲਮ, ਚਲੋ ਉਹ ਤਾਂ ਫਿਲਮ ਸੀਗੀ, ਪਰ ਪਰਸਨਲ ਐਕਸਪੀਰੀਅੰਸ ਨਾਲ ਵੀ ਇਹੀ ਕਹੂੰਗੀ ਕਿ ਹਾਂਜੀ, ਚੀਟਿੰਗ ਇੱਕ ਬਹੁਤ ਹੀ ਭੈੜੀ ਚੀਜ਼ ਆ, ਮਾੜਾ ਕਰਮ ਆ ਜਿਹੜਾ ਕਿ ਤੁਹਾਨੂੰ ਵੀ ਕੱਲ੍ਹ ਨੂੰ ਮੈਨੂੰ ਲੱਗਦਾ ਕਿ ਜੇ ਤੁਸੀਂ ਕਰਦੇ ਹੋ, ਤੁਸੀਂ ਭਰਦੇ ਹੋ।
ਤੁਹਾਡੀ ਗੱਲਾਂ ਤੋਂ ਇੱਦਾਂ ਲੱਗ ਰਿਹਾ ਤੁਸੀਂ ਐਕਸਪੀਰੀਅੰਸ ਕੀਤਾ ਹੈ ਉਹ ਕਿਤੇ ਨਾ ਕਿਤੇ, ਚਾਹੇ ਕਿਸੇ ਵੀ ਸਟੇਟ ਵਿੱਚ ਕੀਤਾ ਹੋਵੇ। ਤਾਂ ਮੈਂ ਮੈਂ ਡਿਟੇਲ ਨਹੀਂ ਪੁੱਛੂੰਗੀ because ਸਭ ਨੇ ਇੱਕ I think personal space ਹੁੰਦੀ ਹੈ। ਸੋ ਜਿੱਦਾਂ ਅਗਰ ਚੀਟਿੰਗ ਜਦੋਂ ਹੁੰਦੀ ਹੈ ਨਾ, ਤਾਂ ਇੱਕ ਮਾਈਂਡ ਵਿੱਚ ਨਾ ਇੱਕ ਗਰਜਸ ਵੀ ਹੁੰਦੇ, ਰਿਵੈਂਜ, ਤਾਂ ਤੁਸੀਂ ਕੀ ਬਿਲੀਵ ਕਰਦੇ ਹੋ, ਉਹ ਗਰਜ ਰੱਖਣੇ ਚਾਹੀਦੇ ਜਾਂ ਕਰਮ 'ਤੇ ਬਿਲੀਵ ਰੱਖਣਾ ਚਾਹੀਦਾ ਕਿ ਨਹੀਂ, ਆਪੇ ਉਹ ਚੀਜ਼ ਰੱਬ ਦੇਖੂਗਾ?
ਜੇ ਮੈਂ ਅੱਜ ਤੋਂ ਆਪਣੇ ਆਪ ਦੀ ਗੱਲ ਕਰਾਂ, ਦੋ ਢਾਈ ਸਾਲ ਪਹਿਲਾਂ ਤਾਂ ਮੈਂ ਇਦਾਂ ਦੀ ਇਨਸਾਨ ਸੀ ਕਿ ਮੈਂ ਗਰਜ ਬਹੁਤ ਰੱਖਦੀ ਸੀ। ਮੈਂ ਮਾੜਾ ਵੀ ਬੋਲ ਦਿੰਦੀ ਸੀ ਵੀ ਇਦਾਂ ਹੋ ਜੇ ਫਲਾਣੇ ਨਾਲ, ਉੱਦਾਂ ਹੋ ਜੇ। ਪਰ ਪਤਾ ਨਹੀਂ ਕਿੱਦਾਂ ਕਿੱਦਾਂ ਜਿੱਦਾਂ ਜਿੱਦਾਂ ਤੁਸੀਂ ਉਮਰ ਵੱਧਦੀ ਹੈ ਤੁਹਾਡੀ, ਹਰ ਸਾਲ ਹੈ ਨਾ ਵੱਡੇ ਹੁੰਦੇ ਆ ਤੁਸੀਂ, ਜਿੱਦਾਂ ਜਿੱਦਾਂ ਤੁਸੀਂ ਪਰਮਾਤਮਾ ਨਾਲ ਜੁੜਦੇ ਆ, ਉੱਦਾਂ ਉੱਦਾਂ ਤੁਸੀਂ ਇੱਦਾਂ ਦੇ ਹੁੰਦੇ ਨੇ ਕਿ ਛੱਡ, ਰੱਬ ਦੇਖੂਗਾ। ਹੁਣ ਮੈਂ ਥੋੜ੍ਹੀ ਉੱਦਾਂ ਦੀ ਹੋ ਗਈ ਹਾਂ ਪਿਛਲੇ ਡੇਢ ਕੁ ਸਾਲ ਤੋਂ, ਤੇ ਮੈਂ ਮੈਨੂੰ ਇੰਨਾ ਪਤਾ ਹੈ ਕਿ ਜਦੋਂ ਤੁਸੀਂ ਗਰਜ ਨਹੀਂ ਰੱਖਦੇ ਨਾ, ਤੁਸੀਂ ਬੜਾ ਹਲਕਾ ਫੀਲ ਕਰਦੇ ਆ ਵੀ ਲੈਟ it ਗੋ। ਜਦੋਂ ਤੁਸੀਂ ਭਰੋਸਾ ਹੀ ਉਸ ਪਰਮਾਤਮਾ ਤੇ ਛੱਡਤਾ ਵੀ ਉਹਨੇ ਕਰਨਾ ਜੋ ਕਰਨਾ ਹੈ ਨਾ, ਸੋ ਜੇ ਕੋਈ ਕਰ ਵੀ ਗਿਆ ਤਾਂ ਉਹੀ ਦੇਖੂਗਾ।
ਤਾਂ ਤੁਹਾਨੂੰ ਹੁਣ ਵਾਲੀ ਰਾਵੀ ਜ਼ਿਆਦਾ ਪਸੰਦ ਹੈ, ਪਹਿਲਾਂ ਵਾਲੀ?
ਹੁਣ ਵਾਲੀ। ਅਜੇ ਮੈਂ ਹੋਰ ਇੰਪਰੂਵਮੈਂਟ ਕਰਨੀ ਆ, ਅਜੇ ਔਰ ਹੋਰ ਨਿਮਰਤਾ, ਸਬਰ, ਸੰਤੋਖ ਚਾਹੀਦਾ ਆ ਜਿਹਦੀ ਲੋੜ ਆ।
ਰਾਵੀ ਦੀ ਲਾਈਫ ਵਿੱਚ ਚੀਟਿੰਗ ਦਾ ਕੁਝ ਅਗਰ ਐਕਸਪੀਰੀਅੰਸ ਤੁਸੀਂ ਸ਼ੇਅਰ ਕਰਨਾ ਚਾਹੁੰਦੇ, ਤੁਸੀਂ ਕਰੋਗੇ, ਚਾਹੇ ਦੋਸਤੀ ਵਿੱਚ, ਚਾਹੇ ਪਿਆਰ ਵਿੱਚ?
ਪਿਆਰ ਆ, ਰਿਸ਼ਤਾ ਆ, ਉੱਥੇ ਚੀਟਿੰਗ ਵਰਡ ਆਉਣਾ ਹੀ ਨਹੀਂ ਚਾਹੀਦਾ। ਤੇ ਉਹ ਚੀਜ਼ ਜਿਹੜੀ ਹੁੰਦੀ ਹੈ ਨਾ, ਉਹ ਤੁਹਾਨੂੰ ਤੋੜ ਕੇ ਰੱਖ ਦਿੰਦੀ ਹੈ। ਕਦੇ ਕਦੇ ਤੁਹਾਨੂੰ ਜ਼ਿੰਦਗੀ ਭਰ ਦਾ ਟਰਾਮਾ ਦੇ ਦਿੰਦੀ ਹੈ ਕਿ ਤੁਸੀਂ ਠੀਕ ਹੋਣਾ ਚਾਹੋ ਵੀ ਤਾਂ ਤੁਸੀਂ ਠੀਕ ਨਹੀਂ ਹੋ ਪਾਉਂਦੇ।
ਚੀਟਿੰਗ ਜਦੋਂ ਹੁੰਦੀ ਹੈ ਨਾ, ਤਾਂ ਇੱਕ ਮਾਈਂਡ ਵਿੱਚ ਨਾ ਇੱਕ ਗਰਜਸ ਵੀ ਹੁੰਦੇ, ਰਿਵੈਂਜ, ਤਾਂ ਤੁਸੀਂ ਕੀ ਬਿਲੀਵ ਕਰਦੇ ਹੋ, ਉਹ ਗਰਜ ਰੱਖਣੇ ਚਾਹੀਦੇ ਜਾਂ?
ਦੋ ਢਾਈ ਸਾਲ ਪਹਿਲਾਂ ਤਾਂ ਮੈਂ ਇੱਦਾਂ ਦੀ ਇਨਸਾਨ ਸੀ ਕਿ ਮੈਂ ਗਰਜ ਬਹੁਤ ਰੱਖਦੀ ਸੀ। ਮੈਂ ਮਾੜਾ ਵੀ ਬੋਲ ਦਿੰਦੀ ਸੀ ਵੀ ਇੱਦਾਂ ਹੋ ਜੇ ਫਲਾਣੇ ਨਾਲ, ਉੱਦਾਂ ਹੋ ਜੇ।
ਸੋ ਇੱਕ ਨਾ ਟ੍ਰੇਲਰ ਦੇ ਵਿੱਚ ਇੱਕ ਮੋਮੈਂਟ ਆਉਂਦਾ ਹੈ ਜਿੱਥੇ ਤੁਸੀਂ ਨਵੀ ਨੂੰ ਚੀਟਿੰਗ ਕਰਦੇ ਫੜਦੇ ਹੋ, ਤੇ ਉਸ ਚੀਟਿੰਗ ਬਾਰੇ ਮੈਂ ਪੁੱਛਣਾ ਚਾਹੂੰਗੀ ਕਿ ਤੁਹਾਡੀ ਲਾਈਫ ਦੇ ਵਿੱਚ, ਰਾਵੀ ਦੀ ਲਾਈਫ ਵਿੱਚ ਚੀਟਿੰਗ ਦਾ ਕੁਝ ਅਗਰ ਐਕਸਪੀਰੀਅੰਸ ਤੁਸੀਂ ਸ਼ੇਅਰ ਕਰਨਾ ਚਾਹੋ, ਤੁਸੀਂ ਕਰੋਗੇ, ਚਾਹੇ ਦੋਸਤੀ ਵਿੱਚ, ਚਾਹੇ ਪਿਆਰ ਵਿੱਚ, and what do you feel ਕਿ ਉਹ ਕਿਸ ਹੱਦ ਤੱਕ ਅ, ਇੱਕ ਹੁੰਦਾ ਨਾ ਟੋਲਰੈਂਸ ਪਾਵਰ ਨਹੀਂ ਹੋਣੀ ਚਾਹੀਦੀ ਆਫਟਰ ਇੱਕ ਇੱਕ ਹੁੰਦਾ ਨਾ ਦਾਇਰਾ ਹੁੰਦਾ, ਇੱਕ ਲਿਮਿਟੇਸ਼ਨਸ ਹੁੰਦੀਆਂ, ਉਹ ਕਦੋਂ ਤੱਕ, ਕਿੰਨੀ ਹੱਦ ਤੱਕ ਹੋਣੀ ਚਾਹੀਦੀ ਹੈ?
ਪਹਿਲੀ ਗੱਲ ਤਾਂ ਮੈਨੂੰ ਲੱਗਦਾ ਜਿੱਥੇ ਪਿਆਰ ਆ, ਰਿਸ਼ਤਾ ਆ, ਉੱਥੇ ਚੀਟਿੰਗ ਵਰਡ ਆਉਣਾ ਹੀ ਨਹੀਂ ਚਾਹੀਦਾ। ਤੇ ਉਹ ਚੀਜ਼ ਜਿਹੜੀ ਹੁੰਦੀ ਹੈ ਨਾ, ਉਹ ਤੁਹਾਨੂੰ ਤੋੜ ਕੇ ਰੱਖ ਦਿੰਦੀ ਹੈ। ਕਦੇ ਕਦੇ ਤੁਹਾਨੂੰ ਜ਼ਿੰਦਗੀ ਭਰ ਦਾ ਟਰਾਮਾ ਦੇ ਦਿੰਦੀ ਹੈ ਕਿ ਤੁਸੀਂ ਠੀਕ ਹੋਣਾ ਚਾਹੋ ਵੀ ਤਾਂ ਤੁਸੀਂ ਠੀਕ ਨਹੀਂ ਹੋ ਪਾਉਂਦੇ। ਤੇ ਭਰੋਸਾ ਤਾਂ ਇਹੋ ਜਿਹਾ ਟੁੱਟਦਾ ਹੈ ਕਿ ਜੇ ਇੱਕ ਵਾਰ ਟੁੱਟ ਜੇ ਤਾਂ ਦੁਬਾਰਾ ਉਹ ਬਣਦਾ ਨਹੀਂ ਕਿਸੇ ਤੇ। ਸੋ ਇਹੀ ਕਹੂੰਗੀ ਕਿ ਪਰਸਨਲ ਐਕਸਪੀਰੀਅੰਸ ਵੀ ਤੋਂ ਫਿਲਮ, ਚਲੋ ਉਹ ਤਾਂ ਫਿਲਮ ਸੀਗੀ, ਪਰ ਪਰਸਨਲ ਐਕਸਪੀਰੀਅੰਸ ਨਾਲ ਵੀ ਇਹੀ ਕਹੂੰਗੀ ਕਿ ਹਾਂਜੀ, ਚੀਟਿੰਗ ਇੱਕ ਬਹੁਤ ਹੀ ਭੈੜੀ ਚੀਜ਼ ਆ, ਮਾੜਾ ਕਰਮ ਆ ਜਿਹੜਾ ਕਿ ਤੁਹਾਨੂੰ ਵੀ ਕੱਲ੍ਹ ਨੂੰ ਮੈਨੂੰ ਲੱਗਦਾ ਕਿ ਜੇ ਤੁਸੀਂ ਕਰਦੇ ਹੋ, ਤੁਸੀਂ ਭਰਦੇ ਹੋ।
ਤੁਹਾਡੀ ਗੱਲਾਂ ਤੋਂ ਇੱਦਾਂ ਲੱਗ ਰਿਹਾ ਤੁਸੀਂ ਐਕਸਪੀਰੀਅੰਸ ਕੀਤਾ ਹੈ ਉਹ ਕਿਤੇ ਨਾ ਕਿਤੇ, ਚਾਹੇ ਕਿਸੇ ਵੀ ਸਟੇਟ ਵਿੱਚ ਕੀਤਾ ਹੋਵੇ। ਤਾਂ ਮੈਂ ਮੈਂ ਡਿਟੇਲ ਨਹੀਂ ਪੁੱਛੂੰਗੀ because ਸਭ ਨੇ ਇੱਕ I think personal space ਹੁੰਦੀ ਹੈ। ਸੋ ਜਿੱਦਾਂ ਅਗਰ ਚੀਟਿੰਗ ਜਦੋਂ ਹੁੰਦੀ ਹੈ ਨਾ, ਤਾਂ ਇੱਕ ਮਾਈਂਡ ਵਿੱਚ ਨਾ ਇੱਕ ਗਰਜਸ ਵੀ ਹੁੰਦੇ, ਰਿਵੈਂਜ, ਤਾਂ ਤੁਸੀਂ ਕੀ ਬਿਲੀਵ ਕਰਦੇ ਹੋ, ਉਹ ਗਰਜ ਰੱਖਣੇ ਚਾਹੀਦੇ ਜਾਂ ਕਰਮ 'ਤੇ ਬਿਲੀਵ ਰੱਖਣਾ ਚਾਹੀਦਾ ਕਿ ਨਹੀਂ, ਆਪੇ ਉਹ ਚੀਜ਼ ਰੱਬ ਦੇਖੂਗਾ?
ਜੇ ਮੈਂ ਅੱਜ ਤੋਂ ਆਪਣੇ ਆਪ ਦੀ ਗੱਲ ਕਰਾਂ, ਦੋ ਢਾਈ ਸਾਲ ਪਹਿਲਾਂ ਤਾਂ ਮੈਂ ਇੱਦਾਂ ਦੀ ਇਨਸਾਨ ਸੀ ਕਿ ਮੈਂ ਗਰਜ ਬਹੁਤ ਰੱਖਦੀ ਸੀ। ਮੈਂ ਮਾੜਾ ਵੀ ਬੋਲ ਦਿੰਦੀ ਸੀ ਵੀ ਇੱਦਾਂ ਹੋ ਜੇ ਫਲਾਣੇ ਨਾਲ, ਉੱਦਾਂ ਹੋ ਜੇ। ਪਰ ਪਤਾ ਨਹੀਂ ਕਿੱਦਾਂ ਕਿੱਦਾਂ ਜਿੱਦਾਂ ਜਿੱਦਾਂ ਤੁਸੀਂ ਉਮਰ ਵੱਧਦੀ ਹੈ ਤੁਹਾਡੀ, ਹਰ ਸਾਲ ਹੈ ਨਾ ਵੱਡੇ ਹੁੰਦੇ ਆ ਤੁਸੀਂ, ਜਿੱਦਾਂ ਜਿੱਦਾਂ ਤੁਸੀਂ ਪਰਮਾਤਮਾ ਨਾਲ ਜੁੜਦੇ ਆ, ਉੱਦਾਂ ਉੱਦਾਂ ਤੁਸੀਂ ਇੱਦਾਂ ਦੇ ਹੁੰਦੇ ਨੇ ਕਿ ਛੱਡ, ਰੱਬ ਦੇਖੂਗਾ। ਹੁਣ ਮੈਂ ਥੋੜ੍ਹੀ ਉੱਦਾਂ ਦੀ ਹੋ ਗਈ ਹਾਂ ਪਿਛਲੇ ਡੇਢ ਕੁ ਸਾਲ ਤੋਂ, ਤੇ ਮੈਂ ਮੈਨੂੰ ਇੰਨਾ ਪਤਾ ਹੈ ਕਿ ਜਦੋਂ ਤੁਸੀਂ ਗਰਜ ਨਹੀਂ ਰੱਖਦੇ ਨਾ, ਤੁਸੀਂ ਬੜਾ ਹਲਕਾ ਫੀਲ ਕਰਦੇ ਆ ਵੀ ਲੈਟ it ਗੋ। ਜਦੋਂ ਤੁਸੀਂ ਭਰੋਸਾ ਹੀ ਉਸ ਪਰਮਾਤਮਾ ਤੇ ਛੱਡਤਾ ਵੀ ਉਹਨੇ ਕਰਨਾ ਜੋ ਕਰਨਾ ਹੈ ਨਾ, ਸੋ ਜੇ ਕੋਈ ਕਰ ਵੀ ਗਿਆ ਤਾਂ ਉਹੀ ਦੇਖੂਗਾ।
ਤਾਂ ਤੁਹਾਨੂੰ ਹੁਣ ਵਾਲੀ ਰਾਵੀ ਜ਼ਿਆਦਾ ਪਸੰਦ ਹੈ, ਪਹਿਲਾਂ ਵਾਲੀ?
ਹੁਣ ਵਾਲੀ। ਅਜੇ ਮੈਂ ਹੋਰ ਇੰਪਰੂਵਮੈਂਟ ਕਰਨੀ ਆ, ਅਜੇ ਔਰ ਹੋਰ ਨਿਮਰਤਾ, ਸਬਰ, ਸੰਤੋਖ ਚਾਹੀਦਾ ਆ ਜਿਹਦੀ ਲੋੜ ਆ।